ਭੈਣ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਨੀ ਹਾਂ। ਗੁਰਮੀਤ ਕੌਰ ਮੇਰਾ ਪਿੰਡ ਨਾਂ ਆ ਅਤੇ ਪਿੰਡ ਵਜੀਰਪੁਰ ਅਫਗਾਨਿਆਂ 'ਚੋਂ। ਮੇਰਾ ਬਹੁਤ ਬਹੁਤ ਧੰਨਵਾਦ ਕਰਨੀ ਹਾਂ ਪਿੰਡ ਦਾ, ਜਿਨ੍ਹਾਂ ਨੇ ਮੈਨੂੰ ਚੁਣਿਆ ਆ। ਉਹਨਾਂ ਨੇ ਕੋਈ ਚੰਗਾ ਮੇਰੇ ਦੇ ਵਿੱਚ ਗੁਣ ਲੱਭਾ ਹੀ ਆ ਅਤੇ ਉਹਨਾਂ ਨੇ ਮੈਨੂੰ ਚੁਣਿਆ ਹੈ। ਪਿੰਡ ਨੇ ਬਹੁਤ ਸਹਿਮਤੀ ਨਾਲ ਅਸੀਂ ਬਣੇ ਹਾਂ, ਕੋਈ ਉਹੋ ਜਿਹੀ ਗੱਲ ਨਹੀਂ ਹੋਈ। ਕੋਈ ਪਿੰਡ ਆਖੇਗਾ, ਅਸੀਂ ਉਹਨਾਂ ਦੇ ਨਾਲ ਸਹਿਮਤ ਹਾਂ। ਜੋ ਕੋਈ ਉਹਨਾਂ ਦੇ ਕੰਮ ਕਰਨ ਵਾਲੇ ਨਾ ਅਸੀਂ ਕਰਾਂਗੇ, ਜੋ ਵੀ ਹੋਏਗਾ, ਜਿੰਨਾ ਵੀ ਕੰਮ ਕਰਨ ਵਾਲਾ ਅਸੀਂ ਜ਼ਰੂਰ ਕਰਾਂਗੇ ਉਹਨਾਂ ਦੇ। ਜੋ ਜਿਸ ਤਰ੍ਹਾਂ ਕੋਈ ਪਿੰਡ ਵਾਲਾ ਸਹਿਮਤ ਆ ਸਾਡੇ ਨਾਲ ਸਾਰੇ, ਅਸੀਂ ਕੋਈ ਮਾੜਾ ਨਾ ਕਿਸੇ ਨੂੰ ਮਾੜੀ ਅੱਖੀ ਨਾਲ ਦੇਖਿਆ, ਨਾ ਹੀ ਦੇਖਣਾ। ਜੋ ਮਾਲਕ ਕੰਮ ਆ ਉਹ ਕਰਾਂਗੇ ਅਸੀਂ।
ਕਿਹੜੇ ਕਿਹੜੇ ਕੰਮ ਤੁਹਾਨੂੰ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਕਰਾਏ?
ਕੰਮ ਪਹਿਲ ਦੇ ਆਧਾਰ 'ਤੇ ਅਸੀਂ ਤਾਂ ਜਿਹੜਾ ਬਣਿਆ ਕੂੜਾ ਕਟਰ ਵਾਲਾ ਉਹ ਬਣਾਇਆ ਆ। ਹੁਣ ਇੱਕ ਪੁਲੀ ਹੀ ਬਣਾਉਣ ਵਾਲੀ, ਉਹ ਬਣਾਈ ਆ। ਦੋ ਵਾਰੀ ਪਿੰਡ ਵਿੱਚ ਸਫਾਈ ਕਰਵਾਤੀ ਆ ਗਲੀਆਂ ਨਾਲੀਆਂ ਦੀ। ਹੁਣ ਨਾਲੀਆਂ ਨੂਲੀਆਂ ਟੁੱਟੀ ਦੀਆਂ, ਉਹ ਅਸੀਂ ਤਿਆਰ ਆ ਵੀ ਕੰਮ ਲਾਉਂਦੇ ਹਾਂ ਜਰਾ ਬਰਸਾਤਾਂ ਤੋਂ ਪਹਿਲੇ ਪਹਿਲੇ ਬਣਾ ਲਈਏ। ਅਤੇ ਸਾਡੀ ਪਾਰਕ ਆ, ਉਹ ਬਹੁਤ ਪਈ ਦੀ ਆ ਅਧੂਰੀ, ਉਹ ਅਸੀਂ ਬਣਵਾਉਣੀ ਆ। ਅਤੇ ਜਿਹੜਾ ਹੋਰ ਵੀ ਸਾਰੇ ਕੰਮ ਅਸੀਂ ਕਰਨੇ ਨੇ, ਪਿੰਡ ਦੀ ਸਹਿਮਤੀ ਨਾਲ ਕਰਾਂਗੇ। ਪਿੰਡ ਬਹੁਤ ਸਾਡੇ ਨਾਲ ਆ, ਕੋਈ ਸਾਡੀ ਧੜੀਬੰਦੀ ਨਹੀਂ ਕਿਸੇ ਦੇ ਨਾਲ ਵੀ, ਨਾ ਹੀ ਕੀਤੀ ਆ। ਹੋਰ ਸਾਰੇ ਇੱਜ਼ਤ ਮਾਣ ਕਰਦੇ ਨੇ ਸਾਡਾ।
ਵੀਰ ਜੀ, ਪਿੰਡ ਦੇ ਲੋਕਾਂ ਤੁਹਾਡੀ ਮਾਤਾ ਜੀ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਗੁਰਵਿੰਦਰ ਸਿੰਘ, ਪਿੰਡ ਵਜੀਰਪੁਰ ਅਫਗਾਨਾ ਤੋਂ, ਮੇਰੀ ਮਾਤਾ ਜੀ ਸਰਪੰਚ ਆ। ਆਪਾਂ ਪਿੰਡ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਤੋਂ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਰਹਿੰਦੇ ਆ, ਉਹ ਆਪਾਂ ਜ਼ਰੂਰ ਸਾਰੇ ਪੂਰੇ ਕਰਾਂਗੇ ਆਉਣ ਵਾਲੇ 5 ਸਾਲਾਂ ਦੇ ਵਿੱਚ।
ਉਹ ਵੀਰ ਜੀ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਵਾਏ ਗਏ?
ਵੇਖੋ ਜੀ, ਸੋਲਰ ਬੇਸਮੈਂਟ ਆਪਾਂ ਤਿਆਰ ਕਰਵਾਈ ਆ। ਉਸ ਤੋਂ ਬਾਅਦ ਇੱਕ ਦੋ ਕੰਮ ਹੋਰ ਸੀ ਪਿੰਡ ਦੇ ਵਿੱਚ, ਉਹ ਵੀ ਕਰਵਾਇਆ। ਮੁੰਡਿਆਂ ਨੂੰ ਵਾਲੀਬਾਲ ਦੀ ਗਰਾਊਂਡ ਬਣਾ ਕੇ ਦਿੱਤੀ ਆ। ਹੋਰ ਵੀ ਪਿੰਡ ਦੇ ਵਿੱਚ ਬਹੁਤ ਵਿਕਾਸ ਹੋਣ ਵਾਲਾ, ਉਹ ਵੀ ਕਰਵਾਇਆ ਜਾਏਗਾ।
ਤੁਸੀਂ ਆਮ ਦੇਖਿਆ ਜਦੋਂ ਬਾਹਰ ਦੇ ਪਿੰਡਾਂ ਵਿੱਚ ਜਾਈਦਾ, ਉਹ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਉਹ ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇੱਦਾਂ ਦੀ ਫੈਸਿਲਿਟੀ, ਸੁੱਖ ਸਹੂਲਤ ਹੈਗੀ?
ਦੇਖੋ ਜੀ, ਪਾਰਕ ਤਾਂ ਆਪਣੇ ਪਿੰਡ ਦੇ ਵਿੱਚ ਆਲਰੇਡੀ ਬਣਿਆ, ਪਰ ਉਹਦੀ ਹਾਲਤ ਜਿਹੜੀ ਆ ਬਹੁਤ ਖਰਾਬ ਹੈ ਇਸ ਟਾਈਮ 'ਤੇ। ਉਹਦੇ ਬਾਰੇ ਆਪਾਂ ਸੋਚ ਰਹੇ ਹਾਂ, ਕਰ ਰਹੇ ਹਾਂ, ਉਹਨੂੰ ਥੋੜ੍ਹਾ ਵਧੀਆ ਕਰਕੇ ਬਣਾਵਾਂਗੇ, ਓਪਨ ਜਿੰਮ ਲਾਵਾਂਗੇ ਉਹਦੇ ਵਿੱਚ, ਬੂਟੇ ਲਾਵਾਂਗੇ, ਲਾਈਟਾਂ ਲਾਵਾਂਗੇ। ਸੋਚ ਰਹੇ ਹਾਂ ਉਸ ਥੋੜ੍ਹੀ ਦੇਰ ਦੇ ਵਿੱਚ ਤਿਆਰ ਕਰਕੇ ਦੇਵਾਂਗੇ ਪਿੰਡ ਵਾਲਿਆਂ ਨੂੰ। ਬਾਕੀ ਆਪਣੇ ਸ਼ਮਸ਼ਾਨ ਘਾਟ ਦੇ ਵਿੱਚ ਵੀ ਸਫਾਈ ਸਫੂਈ ਹੋਈ ਆ ਥੋੜ੍ਹੀ ਬਹੁਤ, ਉੱਥੇ ਵੀ ਬਹੁਤ ਅਧੂਰੇ ਕੰਮ ਉਹ ਵੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਜਲਦ ਤੋਂ ਜਲਦ ਉਹਨੂੰ ਤਿਆਰ ਕਰਾਂਗੇ।
ਉਹ ਕੰਮ ਕਾਫੀ ਹੋਣ ਵਾਲੇ ਨੇ ਤੁਹਾਡੇ ਹਿਸਾਬ ਨਾਲ ਪਿੰਡ ਦੇ ਵਿੱਚ?
ਬਹੁਤ। ਹਾਂਜੀ, ਕੰਮ ਤਾਂ ਕਾਫੀ ਹੈਗੇ ਆ।
ਉਹ ਗਲੀਆਂ ਨਾਲੀਆਂ ਦੀ ਗੱਲ ਵੀ ਹੁੰਦੀ ਹੈ, ਕਿ ਗਲੀਆਂ ਨਾਲੀਆਂ ਠੀਕ ਆ ਤੁਹਾਡੇ ਪਿੰਡ 'ਚ ਜਾਂ ਮਤਲਬ ਲੋੜ ਹੈਗੀ ਰਿਪੇਅਰ ਕਰਨ ਦੀ?
ਗਲੀਆਂ ਨਾਲੀਆਂ ਤਾਂ ਕਾਫੀ ਬਣੀਆਂ ਪਈਆਂ ਆ, ਪਰ ਉਹਨਾਂ ਦੀ ਥੋੜ੍ਹੀ ਹਾਲਤ ਜਿਹੜੀ ਆ ਵਿੱਚ ਹੁਣ ਖਰਾਬ ਹੋ ਗਈ ਆ।
ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ, ਜਿਹੜੇ ਯੋਗ ਲੋਕ ਹੁੰਦੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਤੇ ਗਰੀਬ ਦਾ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇੱਦਾਂ ਦੀ ਸਮੱਸਿਆ ਹੈਗੀ?
ਨਹੀਂ ਜੀ, ਬਿਲਕੁਲ ਨਹੀਂ ਇੱਦਾਂ ਦੀ ਸਮੱਸਿਆ। ਆਪਣੇ ਪਿੰਡ ਦੇ ਵਿੱਚ ਕੋਈ ਇੱਕ ਦੋ ਹੀ ਬੰਦਾ ਹੋਏਗਾ ਜਿਹਦਾ ਨਹੀਂ ਰਾਸ਼ਨ ਕਾਰਡ, ਨਹੀਂ ਤਾਂ ਤਕਰੀਬਨ ਜਿਹੜੇ ਲੋੜਵੰਦ ਉਹਨਾਂ ਦੇ ਬਣੇ ਪਏ ਆ।
ਲਗਭਗ ਠੀਕ ਮਤਲਬ।
ਹਾਂਜੀ।
ਕੱਚੇ ਕੋਠਿਆਂ ਗ੍ਰਾਂਟਾਂ ਮਿਲਣਾ ਜਿਹੜੀਆਂ, ਨਵੇਂ ਫੋਰਮ ਭਰੇ ਗਏ ਨੇ, ਸੋ ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਗ੍ਰਾਂਟਾਂ ਆਈਆਂ, ਕਿੰਨੇ ਨਵੇਂ ਫੋਰਮ ਭਰੇ ਗਏ?
ਦੇਖੋ ਜੀ, ਜਿਹਦਾ ਤਾਂ ਕੱਚਾ ਘਰ ਉਹ ਸਾਰਿਆਂ ਦੇ ਭਰੇ ਆ ਫਾਰਮ, ਮੈਂ ਖੁਦ ਭਰੇ ਆ, ਸਾਰਿਆਂ ਦੇ ਫਾਰਮ ਭਰੇ ਆ।
ਕੋਈ ਗ੍ਰਾਂਟ ਆਈ ਵੀ ਆ ਕਿਸੇ ਦੀ?
ਇੱਕ ਇੱਕ ਬੰਦੇ ਦੀ ਆਈ ਆ, ਵਿਜੇ ਕੁਮਾਰ।
ਠੀਕ ਆ, ਉਹਦਾ ਕੰਪਲੀਟ ਹੋ ਗਿਆ ਘਰ?
ਉਹਦੇ ਇੱਕ ਕਿਸ਼ਤ ਪਈ ਆ, ਹੁਣ ਅੱਗੇ ਪਾਏ ਦਾ ਉਹਦਾ, ਫਿਰ ਪਏਗੀ ਕਿਸ਼ਤ, ਫਿਰ ਲਾਏਗਾ ਕੰਮ, ਬਣਦਾ ਪਿਆ, ਚੱਲਦਾ ਪਿਆ ਉਹਦਾ ਪ੍ਰੋਸੀਜਰ।
ਕੁੱਲ ਮਿਲਾ ਕੇ ਕਿੰਨੇ ਆਪਣੇ ਜਿਹੜੇ ਨਵੇਂ ਜਿਹੜੇ ਅਪਲਾਈ ਕੀਤੇ ਨੇ ਫੋਰਮ ਘਰਾਂ ਕੱਚੇ ਕੋਠਿਆਂ ਦੇ?
ਮੈਂ 15 ਤੋਂ 16 ਫਾਰਮ ਭਰੇ ਆ, ਔਨਲਾਈਨ ਕੀਤੇ ਉਹਨਾਂ ਦੇ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਟਾਫ ਦੀ ਕਮੀ ਹੈ ਜਾਂ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਹਾਂ, ਬਿਲਕੁਲ ਲੋੜ ਹੈਗੀ ਹੈ ਜੀ।
ਕਿੰਨਵੀਂ ਤੱਕ ਸਕੂਲ?
ਹਾਂਜੀ।
ਸਕੂਲ ਕਿੰਨੀ ਤੱਕ?
ਸਕੂਲ ਤਾਂ ਪੰਜਵੀਂ ਤੱਕ ਆ।
ਤੇ ਸਟਾਫ ਠੀਕ ਆ?
ਹਾਂਜੀ, ਵਧੀਆ, ਬਹੁਤ ਵਧੀਆ ਸਟਾਫ ਆ।
ਤੇ ਕੀ ਲੱਗਦਾ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਹਾਂ, ਲੋੜ ਤਾਂ ਹੈਗੀ ਹੈ ਜੀ।
ਕਿੰਨਵੀਂ ਤੱਕ ਹੋਣਾ ਚਾਹੀਦਾ ਸਕੂਲ?
ਦੇਖੋ ਜੀ, ਆਪਣੇ ਅੱਗੇ ਵੀ ਪਿੰਡ ਹੈਗੇ ਆ ਸਾਡੇ ਪਿੰਡ ਤੋਂ, ਉਹਨਾਂ ਨੂੰ ਵੀ ਮੁਸ਼ਕਿਲ ਹੁੰਦੀ ਆ, ਬਰਸਾਤਾਂ ਦੇ ਵਿੱਚ ਪਾਣੀ ਆ ਜਾਂਦਾ, ਅਤੇ ਜੇ ਬਹੁਤਾ ਨਹੀਂ ਤਾਂ ਅੱਠਵੀਂ ਤੱਕ ਤਾਂ ਹੋ ਹੀ ਸਕਦਾ।
ਤੇ ਕੀ ਤੁਹਾਡੇ ਤੋਂ ਪਹਿਲੋਂ ਕੋਈ ਪੰਚਾਇਤਾਂ ਆਈਆਂ ਜਾਂ ਸੀਨੀਅਰ ਆਗੂ ਸਾਹਿਬਾਨ ਤੁਹਾਡੇ ਪਿੰਡ 'ਚ ਹੋਣਗੇ, ਤਾਂ ਉਹਨਾਂ ਪ੍ਰਸ਼ਾਸਨ ਤੇ ਜਾਂ ਸਰਕਾਰ ਤੇ ਕੋਈ ਅਪਰੋਚ ਕੀਤੀ ਕਿ ਪਿੰਡ ਸਕੂਲ ਦਾ ਇੱਦਾਂ ਹੋਣਾ ਚਾਹੀਦਾ?
ਨਹੀਂ ਜੀ, ਕਿਸੇ ਨੇ ਨਹੀਂ ਕੀਤੀ।
ਤੇ ਤੁਹਾਡੀ ਕੋਸ਼ਿਸ਼ ਹੋਵੇਗੀ?
ਮੇਰੀ ਕੋਸ਼ਿਸ਼ ਜ਼ਰੂਰ ਹੋਵੇਗੀ ਕਿ ਪਿੰਡ ਦਾ ਸਕੂਲ ਜਿਹੜਾ ਉਹਨੂੰ ਵਧੀਆ ਤਰੀਕੇ ਨਾਲ ਚਲਾਇਆ ਜਾਵੇ, ਉਹਨੂੰ ਅੱਠਵੀਂ ਤੱਕ ਬਣਾਵਾਂਗੇ।
ਜੀ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਮ ਪਾਏ ਜਾਂਦੇ, ਤੁਸੀਂ ਆਮ ਸੋਸ਼ਲ ਮੀਡੀਆ ਦੇਖਿਆ ਹੋਵੇਗਾ।
ਹਾਂਜੀ।
ਸੋ ਕੀ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏਗਾ?
ਦੇਖੋ ਜੀ, ਜਿਹੜਾ ਲੋੜਵੰਦ ਆ ਉਹਨੂੰ ਜ਼ਰੂਰ ਉਹ ਦਿੱਤੀ ਜਾਏਗੀ ਜੋ ਉਹਦਾ ਬਣਦਾ ਹੱਕ ਆ। ਸਾਡੀ ਤਾਂ ਇਹੀ ਕੋਸ਼ਿਸ਼ ਰਹੇਗੀ।
ਬਿਲਕੁਲ ਠੀਕ ਆ, ਤੁਹਾਡੇ ਕੋਲ ਚੱਲਦਾ ਕੰਮ ਜਾਂ ਬੰਦ ਪਿਆ?
ਫਿਲਹਾਲ ਬੰਦ ਆ, ਚਾਲੂ ਕਰਾਂਗੇ ਇੱਕ ਦੋ ਦਿਨ ਤੱਕ। ਪਹਿਲੇ ਸਫਾਈ ਸਫੂਈ ਕਰਵਾਈ ਆ ਸਾਰੀ ਪਿੰਡ ਦੀ, ਸਾਰੀ ਸ਼ਮਸ਼ਾਨ ਘਾਟ ਦੀ ਮਨਰੇਗਾ 'ਚ ਸਫਾਈ ਹੋਈ ਆ, ਪਿੰਡ ਦੇ ਆਲੇ ਦੁਆਲੇ ਦੀ ਪੂਰੀ ਸਫਾਈ ਕਰਾਈ ਆ, ਸਪਰੇਅ ਕਰਾਈ ਆ, ਸਾਰਾ ਕੁਛ ਕੀਤਾ। ਜਦੋਂ ਫਿਰ ਲੋੜ ਪਏਗੀ ਫਿਰ ਕਰਾਵਾਂਗੇ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ ਜੀ, ਆਪਣੇ ਪਿੰਡ ਦੇ ਵਿੱਚ ਤਾਂ ਹਜੇ ਤੱਕ ਕੋਈ ਇੱਦਾਂ ਨਹੀਂ ਹੋਇਆ, ਮਤਲਬ ਵੀ ਕੋਈ ਆਇਆ ਨਹੀਂ ਆ।
ਕੋਈ ਨਸ਼ੇ ਬਿਲਕੁਲ ਠੀਕ ਆ, ਕੋਈ ਨਸ਼ੇ ਵਾਲਾ ਕੇਸ ਕੋਈ ਇੱਦਾਂ ਦਾ ਕੋਈ ਕਿਤੇ ਵਗੈਰਾ?
ਨਹੀਂ ਨਹੀਂ, ਆਪਣੇ ਪਿੰਡ ਦੇ ਵਿੱਚ ਨਹੀਂ ਹੈਗਾ ਇੱਦਾਂ ਦਾ ਕੇਸ ਕੋਈ।
ਠੀਕ ਆ ਬਿਲਕੁਲ।
ਬਿਲਕੁਲ ਠੀਕ।
ਇੱਕ ਯੂਥ ਆਗੂ ਹੋਣ ਦੇ ਨਾਤੇ ਕੀ ਮੈਸੇਜ ਦੇਣਾ ਚਾਹੋਗੇ ਬਾਕੀ ਯੂਥ ਨੂੰ ਨਸ਼ਿਆਂ ਪ੍ਰਤੀ ਲੈ ਕੇ ਪੰਜਾਬ ਸਰਕਾਰ ਦਾ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਬਹੁਤ ਵਧੀਆ ਉਪਰਾਲਾ ਸਰਕਾਰ ਦਾ, ਨਸ਼ਿਆਂ ਤੋਂ ਦੂਰ ਰਵੋ। ਸਾਰਿਆਂ ਨੂੰ ਇਹੀ ਕਹੀਦਾ ਕਿ ਨਸ਼ਿਆਂ ਤੋਂ ਦੂਰ ਰਹੋ, ਬਸ ਆਪਣੀ ਸਿਹਤ 'ਤੇ ਧਿਆਨ ਦਿਓ।
ਸੋ ਵੀਰ ਜੀ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਪਿੰਡ 'ਚ ਧੜੇਬੰਦੀ ਹੁੰਦੀ ਹੈ, ਗਰੀਬ ਤੀਕਾਂ ਪੁੱਛਦਾ ਨਹੀਂ ਹੁੰਦਾ। ਸੋ ਆਪ ਜੀ ਦੀ ਅਗਵਾਈ 'ਤੇ ਕਿਵੇਂ ਉਪਰਾਲਾ ਕੀਤਾ ਜਾਏਗਾ?
ਨਹੀਂ ਨਹੀਂ, ਬਿਲਕੁਲ ਜੀ, ਜਿਹਦਾ ਹੱਕ ਆ ਉਹਨੂੰ ਮਿਲੇਗਾ, ਇੱਦਾਂ ਦਾ ਕੋਈ ਨਹੀਂ ਹੈ, ਧੜੇਬਾਜ਼ੀ ਵਾਲਾ ਕੰਮ ਨਹੀਂ ਹੈਗਾ ਆਪਣੇ ਕੋਲ। ਪਿੰਡ ਦੇ ਲੋਕ ਆ ਜਿਨ੍ਹਾਂ ਦਾ ਜਿਹੜਾ ਹੱਕ ਉਹਨੂੰ ਜ਼ਰੂਰ ਦਿੱਤਾ ਜਾਏਗਾ।
ਉਹ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਉਹ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਵੇਖੋ ਜੀ, ਨੌਜਵਾਨ ਆਪਣੇ ਨਾਲ ਆ, ਉਹਨਾਂ ਨੂੰ ਹੁਣ ਵਾਲੀਬਾਲ ਦੀ ਉਹ ਗਰਾਊਂਡ ਲਾ ਕੇ ਦਿੱਤੀ ਆ ਨੈੱਟ। ਜੇ ਆਉਣ ਵਾਲੇ ਟਾਈਮ ਦੇ ਵਿੱਚ ਸਟੇਡੀਅਮ ਬਣਾ ਕੇ ਦਾਂਗੇ ਉਹਨਾਂ ਨੂੰ ਵਧੀਆ। ਹੁਣ ਓਪਨ ਜਿੰਮ ਲਾ ਕੇ ਦੇ ਰਹੇ ਆ ਉਹਨਾਂ ਨੂੰ, ਨੌਜਵਾਨਾਂ ਦੇ ਨਾਲ ਆ ਬਿਲਕੁਲ, ਕੋਈ ਚੱਕਰ ਨਹੀਂ ਉੱਦਾਂ ਦਾ।
ਵੀ ਆਮ ਦੇਖਿਆ ਜੋ ਪਿੰਡਾਂ ਵਿੱਚ ਲਾਇਬ੍ਰੇਰੀਆਂ ਵੀ ਨੌਜਵਾਨਾਂ ਵਾਸਤੇ ਹੁੰਦੀਆਂ ਨੇ, ਕਾਫੀ ਵਧੀਆ ਸਿਸਟਮ ਹੁੰਦੇ, ਉਹ ਕੀ ਤੁਹਾਨੂੰ ਲੱਗਦਾ ਤਾਂ ਤੁਹਾਡੇ ਪਿੰਡ 'ਚ ਕੋਈ ਮਤਲਬ ਇਹੋ ਜਿਹੀ ਕਰਾ ਸਕੋਗੇ?
ਹਾਂ ਬਿਲਕੁਲ, ਜ਼ਰੂਰ ਆਉਣ ਵਾਲੇ ਟਾਈਮ 'ਚ ਸਰਕਾਰ ਨੂੰ ਅਪੀਲ ਕਰਾਂਗੇ ਕਿ ਸਾਡੇ ਪਿੰਡ 'ਚ ਵੀ ਇਹ ਸਹੂਲਤ ਦਿੱਤੀ ਜਾਏ। ਜਗ੍ਹਾ ਆਪਣੇ ਕੋਲ ਹੈਗੀ ਆ।
ਉਹ ਡਿਸਪੈਂਸਰੀ ਹੁੰਦੀ ਹੈ, ਕੋਈ ਡਿਸਪੈਂਸਰੀ ਮੁੱਢਲੀ ਸਿਹਤ ਸਹੂਲਤਾਂ ਵਾਸਤੇ ਵੀ ਆਪ ਜੀ ਦੇ ਪਿੰਡ 'ਚ ਹੋਵੇ?
ਨਹੀਂ ਜੀ, ਡਿਸਪੈਂਸਰੀ ਨਹੀਂ ਹੈਗੀ ਆਪਣੇ ਪਿੰਡ 'ਚ।
ਉਹ ਓਪਨ ਜਿਮ ਵਾਲੇ ਤੁਸੀਂ ਹੁਣ ਮਤਲਬ ਤੁਹਾਨੂੰ ਮਨਜ਼ੂਰੀ ਮਿਲ ਗਈ ਸਮਾਨ ਲੈਣ ਦਾ?
ਨਹੀਂ, ਹਜੇ ਨਹੀਂ ਮਨਜ਼ੂਰੀ ਮਿਲੀ ਜੀ, ਬਸ ਮਿਲ ਜਾਏਗੀ ਮਨਜ਼ੂਰੀ, ਆਪਾਂ ਤਾਂ ਪੰਚਾਇਤ ਫੰਡ 'ਚੋਂ ਸਾਰਾ ਕੰਮ ਕਰਨਾ ਅਤੇ ਹੁਣ ਉਹਦਾ ਕੰਮ ਚਾਲੂ ਕਰਵਾ ਦੇਣਾ ਬਸ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ।
ਤਾਂ ਹੁਣ ਤੁਸੀਂ ਪਹਿਲ ਦੇ ਆਧਾਰ 'ਤੇ ਪਿੰਡ ਵਿੱਚ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ।
ਕੋਈ ਪਿੰਡ ਦੇ ਗਲੀਆਂ ਨਾਲੀਆਂ ਤਾਂ ਬਹੁਤ ਵਾਰ ਬਣੀਆਂ, ਬਹੁਤ ਵਾਰ ਟੁੱਟੀਆਂ ਵੀ ਆ। ਹੁਣ ਆਪਣੀ ਤਾਂ ਸਹੂਲਤ ਇਹੀ ਹੈ ਕਿ ਬੱਚਿਆਂ ਨੂੰ ਵਾਲੀਬਾਲ ਜਿੱਦਾਂ ਲਾ ਕੇ ਦਿੱਤਾ, ਹੋਰ ਇੱਦਾਂ ਦੇ ਕੰਮ ਕਰਾਂਗੇ। ਪਿੰਡ 'ਚ ਜਿੱਥੇ ਪਾਣੀ ਦੀ ਲੋੜ ਆ ਉੱਥੇ ਬੋਰ ਕਰਾ ਕੇ ਦੇਵਾਂਗੇ। ਇਹ ਪਾਰਕ ਦੀ ਉਸਾਰੀ ਕਰਾਂਗੇ ਵਧੀਆ ਕਰਕੇ ਉਹਦੇ ਨਾਲ। ਹੋਰ ਜੋ ਲੋਕ ਕਹਿਣਗੇ ਉਹਨਾਂ ਦੇ ਹਿਸਾਬ ਨਾਲ ਜੋ ਵੀ ਕੰਮ ਕਹਿਣਗੇ ਕਰਾਂਗੇ।
ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ।
ਹਾਂਜੀ,
ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇ ਦਿਓ?
ਆਪਾਂ ਤਾਂ ਇਹੀ ਸਲਾਹ ਮਸ਼ਵਰਾ ਦਈਦਾ ਕਿ ਪਿੰਡ ਦਾ ਜੋ ਵੀ ਮਸਲਾ ਆ ਆਪਸ ਦੇ ਵਿੱਚ ਅਤੇ ਬੈਠ ਕੇ ਸਮਝੌਤਾ ਕੀਤਾ ਜਾਏ, ਤਾਂ ਜੋ ਲੋਕਾਂ ਨੂੰ ਥਾਣੇ ਜਾਂ ਕਚਹਿਰੀਆਂ 'ਚ ਨਾ ਜਾਣੇ ਪਏ, ਪੈਸੇ ਨਾ ਬਰਬਾਦ ਹੋਣ, ਵਕਤ ਨਾ ਬਰਬਾਦ ਹੋਏ। ਤਾਂ ਆਪਾਂ ਪਿੰਡ ਦੇ ਵਿੱਚ ਹੀ ਫੈਸਲਾ ਕਰਾ ਦਈਦਾ। ਫਿਲਹਾਲ ਜਿੰਨੇ ਵੀ ਕੇਸ ਸਾਡੇ ਕੋਲ ਹੁਣ ਤੱਕ ਆਏ ਆ, ਆਪਾਂ ਅੱਗੇ ਨਹੀਂ ਜਾਣ ਦਿੱਤਾ ਕੋਈ ਵੀ ਕੇਸ, ਪਿੰਡ ਦੇ ਵਿੱਚ ਹੀ ਸਮਝੌਤਾ ਕਰਵਾ ਤਾ।
ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਉਹਨਾਂ ਨੂੰ?
ਪਿੰਡ ਦੇ ਬਹੁਤ ਬਹੁਤ ਧੰਨਵਾਦੀ ਆਪਾਂ ਜੀ। ਇਕੱਲਾ ਤਾਂ ਸਰਪੰਚ ਹੈ ਨਹੀਂ ਆ ਪਿੰਡ ਦੇ, ਆਪਣਾ ਸਾਡੇ ਜਿੰਨੇ ਵੀ ਵੋਟਰ ਆ ਸਾਰੇ ਸਰਪੰਚ ਹੀ ਆ। ਤਾਂ ਸਾਰਿਆਂ ਦਾ ਸਾਥ ਚਾਹੀਦਾ, ਸਾਰਿਆਂ ਦਾ ਸਹਿਯੋਗ ਚਾਹੀਦਾ। ਜਿੱਦਾਂ ਉਹ ਕਹਿਣਗੇ ਉਹਨਾਂ ਦੀ ਸਲਾਹ ਮਸ਼ਵਰਾ ਲੈ ਕੇ ਪਿੰਡ ਦਾ ਵਿਕਾਸ ਉੱਚੇ ਪੱਧਰ 'ਤੇ ਕੀਤਾ ਜਾਏਗਾ। ਬਾਕੀ ਆਪਾਂ ਪਿੰਡ ਦੇ ਬਹੁਤ ਬਹੁਤ ਧੰਨਵਾਦੀ ਹਾਂ ਆਪਾਂ, ਪੂਰੇ ਪਿੰਡ ਦਾ ਸਾਥ ਚਾਹੀਦਾ ਸਾਨੂੰ, ਆਪਾਂ ਕੰਮ ਕਰਾਂਗੇ, ਖਰੇ ਉਤਰਾਂਗੇ।